ਹੋਣੀ ਜ਼ਰੂਰੀ ਹੈ। ਜੇ ਆਪਣੀ ਫਤਿਹ ਨਹੀਂ ਹੁੰਦੀ ਤਾਂ ਆਪਾਂ ਕਾਸੇ ਜੋਗਰੇ ਵੀ ਨਹੀਂਗੇ, ਕਿਉਂਕਿ ਆਪਣੇ ਨਾਲ ਨਜਾਇਜ਼ ਹੋਈ ਹੈ, ਬਹੁਤ ਧੱਕੇਸ਼ਾਹੀ ਹੋਈ ਹੈ। ਕਿਉਂਕਿ ਜਿਹੜੇ ਡੌਗ ਹੈ, ਡੌਗ ਅਸੀਂ ਕੋਈ ਇਹ ਬਿਜ਼ਨਸ ਲਈ ਨਹੀਂ ਵਰਤ ਰਹੇ। ਸਹੀ ਮਾਇਨੇ 'ਚ ਸਾਡੇ ਦਿਲਾਂ ਦੀ ਧੜਕਣ ਹੈ। ਅਸੀਂ ਆਪਦੇ ਪੁੱਤਾਂ ਵਾਂਗੂ ਸਾਂਭਦੇ ਹਾਂ ਇਹਨਾਂ ਨੂੰ, ਠੀਕ ਹੈ? ਸਾਡੇ ਆਪਦੇ ਘਰ ਦੇ ਮੈਂਬਰ ਹੈ। ਕਈ ਡੌਗ ਤਾਂ ਇਦਾਂ ਦੇ ਆ ਉਹਦੇ ਵਿੱਚ ਵੀ ਜਿਹੜੇ ਇਹਦੇ ਕਹੇ ਤੋਂ ਬਿਨਾਂ ਪਾਣੀ ਵੀ ਨਹੀਂ ਪੀਂਦੇ। ਤੇ ਇਹ ਡੌਗ ਸਾਡੇ ਹੁਣ ਐ ਨਹੀਂ ਪਤਾ ਵੀ ਉਹ ਜੀਣਗੇ ਜਾਂ ਮਰਨਗੇ, ਕੀ ਹੋਊਗਾ। ਸਾਨੂੰ ਉਹ ਚੀਜ਼ ਦਾ ਇਨਸਾਫ ਚਾਹੀਦਾ, ਸਾਡੇ ਡੌਗ ਵਾਪਸ ਚਾਹੀਦੇ ਹੈ। ਜੇ ਕੋਈ ਵੀ ਡੌਗ ਨੂੰ ਉੱਨੀ ਇੱਕੀ ਗੱਲ ਹੁੰਦੀ ਹੈ, ਅਸੀਂ ਇਹਦਾ ਹਾਈ ਕੋਰਟ ਦੇ ਵਿੱਚ ਕੇਸ ਕਰਾਂਗੇ। ਅਸੀਂ ਉਹਦੀ ਭਰਵਾਈ ਨਹੀਂ ਲੈਣੀ ਗੀ, ਕੋਈ ਪੈਸਿਆਂ ਦੇ ਮਾਰੇ ਨਹੀਂ ਆਏ ਅਸੀਂ ਵੀ ਉਹਦੇ ਪੈਸੇ ਲੈਣੇ ਆ। ਅਸੀਂ ਜਾਨ ਦੇ ਬਦਲੇ ਜਾਨ ਲੈਣ ਜਾਣਦੇ ਆ। ਸਾਡਾ ਸਿੰਘਾਂ ਦਾ ਇਹੀ ਕੰਮ ਹੈ ਤੇ ਸਾਨੂੰ ਹੱਕ ਹੈ ਵੀ ਅਸੀਂ ਆਪਦੇ ਹੱਕ ਤੇ ਬੋਲੀਏ, ਤੇ ਸਾਡੀ ਬੇਨਤੀ ਹੈ ਇਹ। ਬਾਕੀ ਆਮ ਕਹਿੰਦੇ ਇਹ ਬਿਜ਼ਨਸ ਹੈ, ਇਹ ਫਲਾਨਾ, ਇਹ ਧੌਂਕਾ ਹੈ, ਇਹ ਡੌਗ ਨਾਲ ਇਹ ਕਰਦੇ ਆ। ਬਾਈ ਜੀ, ਕਿਸੇ ਦਿਨ ਡੌਗ ਖਾਣਾ ਛੱਡ ਦੇਣਾ ਕਿਤੇ ਦਿਨ ਤੇ ਸਾਰੇ ਪਰਿਵਾਰ ਦੇ ਰੋਟੀ ਨਹੀਂ ਲੰਘਦੀ ਸਾਡੇ। ਆਮ ਤਾਂ ਕਹਿੰਦੇ ਨਾ ਵੀ ਇਹ ਡੌਗ ਹੈ, ਵੈਸੇ ਰੱਖਦੇ ਆ। ਜੇ ਮਾੜਾ ਜਿਹਾ ਡੌਗ ਨੂੰ ਬੁਖਾਰ ਹੁੰਦਾ ਨਾ, ਸਾਡੇ ਸਾਰੇ ਪਰਿਵਾਰ ਦੇ ਰੋਟੀ ਨਹੀਂ ਲੰਘਦੀ। ਤੇ ਆਮ ਕਹਿੰਦੇ ਆਹ ਦੇਖੋ, ਇਹਦੇ ਡੌਗ ਦੀ ਫੋਟੋ ਬਣਾਈ ਵੀ ਹੈ। ਅਗਲਾ ਆਪਦੇ ਮਾਂ ਪਿਓ ਦੀ ਤੇ ਆਪਦੀ ਗਰਲਫ੍ਰੈਂਡ ਦੀ ਨਹੀਂ ਬਣਾਉਂਦਾ ਬਾਈ। ਇਹ ਡੌਗ ਲਵਰ ਹੈ, ਕੋਈ ਡੌਗ ਨੂੰ ਮਾਰਨ ਵਾਲੇ ਬੰਦੇ ਨਹੀਂ। ਇਹ ਗੱਲ ਦਾ ਸਿਰਫ ਧਿਆਨ ਰੱਖਿਆ ਜਾਵੇ। ਸਾਡੇ ਨਾਲ ਨਜਾਇਜ਼ ਧੱਕਾ ਹੋਇਆ। ਇਹ ਵੀਰ ਦਾ ਬਹੁਤ ਪ੍ਰੇਮ ਆ ਉਹ ਡੌਗਾਂ ਨਾਲ। ਸਾਡੇ ਘਰ ਦੀ ਬਰੀਡਿੰਗ ਦੇ ਆ, ਆਪਦੇ ਬਰੀਡਿੰਗ ਦੇ ਆ। ਆਪਾਂ ਆਪਦੇ ਬੱਚਿਆਂ ਦੀ ਕਿਹੜਾ ਔਲਾਦ ਗਾਹਾਂ ਨਹੀਂ ਬਣਾਉਂਦੇ? ਜੇ ਇਹ ਕਮੇ- ਕਹਿ ਰਹੇ ਆ ਜਿਹੜੇ ਬੰਦੇ, ਜਿਹੜੇ ਐਨਜੀਓ ਵਾਲੇ ਆ, ਪ੍ਰਾਈਵੇਟ ਵਾਲੇ, ਇਹ ਕਹਿੰਦੇ ਵੀ ਤੁਸੀਂ ਬਰੀਡਿੰਗ ਨਹੀਂ ਕਰ ਸਕਦੇ, ਇਹ ਆਪਦੇ ਪੁੱਤਾਂ ਨੂੰ ਗਾਹਾਂ ਬੱਚੇ ਨਹੀਂ ਲੈਣ ਦਿੰਦੇ? ਪੁੱਛਣਾ ਚਾਹੁੰਦਾ ਮੈਂ, ਆਪਦੇ ਧੀ ਪੁੱਤ ਦੇ ਗਾਹਾਂ ਇਹ ਬੱਚੇ ਨਹੀਂ ਚਾਹੁੰਦੇ? ਜੇ ਆਪਣੇ ਧੀ ਪੁੱਤ ਦੇ ਬੱਚਾ ਨਹੀਂ ਹੁੰਦਾ, ਡਾਕਟਰਾਂ ਰਾਹੀਂ ਸੌ ਸਲਾਹਾਂ ਲੈਂਦੇ ਆ। ਤੇ ਸਾਡੇ ਆਪਦੇ ਡੌਗ ਆ ਯਾਰ ਘਰ ਵਿੱਚ, ਇਹ ਬਰੀਡਿੰਗ ਕਰਦੇ ਆ ਤੇ ਉਹਨਾਂ ਦੇ ਬੱਚੇ ਆ, ਉਹਨਾਂ ਦਾ ਹੱਕ ਆ ਉਹਨਾਂ ਦਾ। ਉਹਨਾਂ ਨੂੰ ਜੀਣ ਦਾ ਹੱਕ ਨਹੀਂ? ਉਹਨਾਂ ਨੂੰ ਆਪਦੇ ਪਰਿਵਾਰ ਵਧਾਉਣ ਦਾ ਹੱਕ ਨਹੀਂ ਡੌਗ ਨੂੰ? ਅਸੀਂ ਉਹਨਾਂ ਦੀਆਂ ਭਾਵਨਾ ਨੂੰ ਸਮਝਦੇ ਆ, ਡੌਗਾਂ ਨੂੰ ਆਪ ਰੱਖੇ ਹੋਏ ਆ। ਸਾਡੇ ਡੌਗ ਹਰ ਵਕਤ ਏਸੀ ਦੇ ਵਿੱਚ ਰਹਿੰਦੇ ਸੀ। ਬੱਚੇ ਜਿਹੜੇ ਛੋਟੇ ਬੱਚੇ ਲੈ ਕੇ ਗਏ ਆ, ਹਰ ਵਕਤ ਏਸੀ ਦੇ ਵਿੱਚ ਰਹਿੰਦੇ ਸੀ। ਉਹ ਡੌਗਾਂ ਨੂੰ ਟੈਂਪੂ ਦੇ ਵਿੱਚ ਪਾ ਕੇ ਯਾਰ ਦੋ ਦੋ ਚਾਰ ਚਾਰ ਘੰਟੇ ਉੱਥੇ ਧੁੱਪੇ ਸੜੀ ਗਏ ਆ, ਉਹਨਾਂ ਨੂੰ ਪਾਣੀ ਪਿਉਣ ਨਹੀਂ ਦਿੱਤਾ ਯਾਰ ਸਾਨੂੰ। ਮੈਂ ਨਾ ਕਮਾਲ ਦੇ ਬੰਦੇ ਆ, ਕਹੇ ਜੇ ਉਹ ਡੌਗ ਲਵਰ ਵਾਲੇ ਆ, ਉਹ ਜਿਹੜੇ ਕਹਿੰਦੇ ਅਸੀਂ ਡੌਗ ਲਵਰ ਆ, ਅਸੀਂ ਕਮੇਟੀਆਂ ਸਾਡੀਆਂ, ਕਹੇ ਜੀਆਂ ਕਮੇਟੀਆਂ ਉਹ ਬਈ। ਸਾਨੂੰ ਹੁਣ ਇਹਨਾਂ ਦਾ ਐ ਨਹੀਂ ਪਤਾ ਵੀ ਡੌਗਾਂ ਨੂੰ ਸਾਡੇ ਨੂੰ ਖਵਾਉਂਦੇ ਆ, ਨਹੀਂ ਖਵਾਉਂਦੇ। ਅਸੀਂ ਉਹਨਾਂ ਨੂੰ ਮਹਿੰਗੀ ਤੋਂ ਮਹਿੰਗੀ ਫੀਡ ਲੈ ਕੇ ਆਉਂਦੇ ਆ, ਠੀਕ ਹੈ? ਸਾਨੂੰ ਸਾਨੂੰ ਬਚਣ ਨਾ ਬਚਣ, ਸਾਡੇ ਕੋਈ ਚੱਕਰ ਨਹੀਂ। ਅਸੀਂ ਬਾਈ ਜੀ ਇੱਥੇ ਨਿਹਾਲ ਸਿੰਘ ਵਾਲੋਂ ਫੀਡ ਲਿਆਉਂਦੇ ਆ, ਲੱਖਾਂ ਰੁਪਏ ਦੀ ਤਾਂ ਫੀਡ ਖਵਾਤੀ ਅਸੀਂ ਆਪਦੇ ਕੁੱਤਿਆਂ ਨੂੰ। ਜਦੋਂ ਜਦੋਂ ਆਹ ਲੋਕਡਾਊਨ ਹੋਇਆ ਸੀ, ਉਦੋਂ ਕੌਣ ਕਮਾਈ ਦੇ ਕੇ ਜਾਂਦਾ ਸਾਨੂੰ ਡੌਗਾਂ ਦੀ? ਠੀਕ ਹੈ ਨਾ? ਜਦੋਂ ਲੋਕਡਾਊਨ ਹੋਇਆ ਸੀ, ਉਦੋਂ ਘਰੋਂ ਤਾਂ ਨਿਕਲ ਨਹੀਂ ਸੀ ਸਕਦੇ ਅਸੀਂ। ਸਾਡੇ ਕੋਲੇ ਆਪਦੇ ਕੋਲੇ ਪੰਜ ਪੰਜ, ਦਸ ਦਸ, ਵੀਹ ਵੀਹ ਡੌਗ ਸੀ। ਅਸੀਂ ਬਾਈ ਜੀ ਆਪਦਾ ਕਰਜ਼ਾ ਚੱਕ ਚੱਕ ਕੇ ਉਹਨਾਂ ਨੂੰ ਡੌਗਾਂ ਨੂੰ ਖਵਾਇਆ, ਠੀਕ ਹੈ ਨਾ? ਮੱਝਾਂ ਦੇ ਲੋਨ ਲੈ ਕੇ ਫਿਰ ਵੀ ਅਸੀਂ ਕ- ਕਰੋਨਾ ਦੇ ਵਿੱਚ ਜਦੋਂ ਘਰੇ ਬੈਠੇ ਰਹੇ ਨਾ, ਮੱਝਾਂ ਦੇ ਲੋਨ ਲੈ ਕੇ ਉਹਨਾਂ ਨੂੰ ਖਵਾਇਆ।
ਤੇ ਸਾਨੂੰ ਕਹਿ ਦਿੰਦੇ ਇਹ ਅਤਿਆਚਾਰ ਕਰਦੇ ਆ। ਅਸੀਂ ਅਤਿਆਚਾਰ ਕਰਨ ਵਾਲੇ ਬੰਦੇ ਯਾਰ? ਕਮਾਲ ਦੀ ਗੱਲ ਹੈ, ਅਸੀਂ ਤਾਂ ਕਿਸੇ ਨੂੰ ਚੀੜੀ ਕੀੜੀ ਨਾ ਮਾਰ ਗਏ, ਠੀਕ ਹੈ? ਜਿਹੜਾ ਸਾਡੇ ਨਾਲ ਅੜੇ, ਉਹਨੂੰ ਅਸੀਂ ਝਾੜਨਾ ਜਾਣਦੇ ਆ, ਚੰਗੀ ਤਰ੍ਹਾਂ ਜਾਣਦੇ ਆ। ਸਾਡੀ ਬੇਨਤੀ ਹੈ ਹੱਥ ਜੋੜ ਕੇ ਪਹਿਲਾਂ ਤਾਂ ਵੀ ਸਾਡੇ ਡੌਗ ਵਾਪਸ ਕੀਤੇ ਜਾਣ, ਸਹੀ ਸਲਾਮਤ ਹੋਣੇ ਚਾਹੀਦੇ ਆ, ਸਹੀ ਸਲਾਮਤ ਸਾਡੇ ਡੌਗ ਵਾਪਸ ਕੀਤੇ ਜਾਣ। ਜਿਹੜਾ ਸਾਡੇ ਨਾਲ ਧੱਕਾ ਹੋਇਆ, ਸਾਡੇ ਮੇਰੇ ਵੀਰ ਤੇ ਛੋਟੇ ਤੇ ਪਰਚਾ ਹੋਇਆ, ਉਹ ਰੱਦ ਕੀਤਾ ਜਾਵੇ, ਉਹ ਜ਼ਰੂਰੀ ਹੈ ਰੱਦ ਕਰਨਾ, ਠੀਕ ਹੈ? ਸਾਡੇ ਇਸੇ ਕਰਕੇ ਸਾਰੇ ਭਰਾ ਇਕੱਠੇ ਹੋਏ ਆ ਬਹੁਤ ਦੂਰੋਂ ਦੂਰੋਂ, ਕੋਈ ਸੌ ਕਿਲੋਮੀਟਰ ਤੋਂ, ਕੋਈ ਡੇਢ ਸੌ ਕਿਲੋਮੀਟਰ ਤੋਂ, ਕੋਈ ਦੋ ਸੌ ਕਿਲੋਮੀਟਰ ਤੋਂ ਆਇਆ ਹੈ। ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ। ਇਸੇ ਤਰ੍ਹਾਂ ਸਾਰੇ ਵੀਰਾਂ ਨੇ ਅੱਗੇ ਤੋਂ ਵੀ ਸਾਥ ਦੇਣਾ ਹੈ। ਜੇ ਕੋਈ ਕਾਰਵਾਈ ਅੱਗੇ ਤੋਂ ਕਿਸੇ ਦੇ ਨਾਲ ਧੱਕਾ ਹੁੰਦਾ ਹੈ, ਇੱਕ ਗਰੁੱਪ ਬਣਾਓ, ਰਿਕਾਰਡਿੰਗ ਪਾਓ ਵੀ ਫਲਾਣੇ ਥਾਂ ਜਾਓ, ਤੇ ਉਹਨਾਂ ਨਾਲ ਅਸੀਂ ਫਿਰ ਆਪ ਦੇ ਹਿਸਾਬ ਨਾਲ ਆਪ ਜਾਣਾਂਗੇ ਬਾਈ ਜੀ। ਜਿਹੜਾ ਕੋਈ ਪ੍ਰਾਈਵੇਟ ਵਾਲਾ ਆਊਗਾ ਤੇ ਸੱਤਰ ਪਰੇਡ ਚੰਗੀ ਕਰਾਂਗੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।